ਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ ਜੀ ਪਿੰਡ ਮਾੜੀ ਤੇ ਅਵਤਾਰ ਦੇ ਘਰੋਂ ਇੱਕ ਦੂਜੇ ਸੂਏ ਤਾਜੀ ਸੂਈ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ। ਕੱਦ ਕਾਠ ਠੀਕ ਹੈ, ਸਿਹਤ ਪੱਖੋਂ ਵੀ ਠੀਕ ਹੈ। ਕਦੋਂ ਸੂਈ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਥਾਂਲੇ ਵੀ ਦੀ ਪੂਰੀ ਮਿੱਤਰੋ ਸਾਫ਼ ਹੈ ਤੇ ਬਹੁਤ ਸੋਹਣਾ ਹਵਾਨਾ। ਮੜ ਤੋਰੋ ਜੀ, ਮੜਾ ਇੱਕ ਮਿੰਟ ਗਾਣ ਤੋਰ, ਮੱਝ ਨੂੰ ਝੋਟੀ ਤੋਰ।
ਝੋਟੀ ਤੋਰਦੇ ਇਹਨੂੰ ਬੈਠਾ ਰਹਿੰਦੇ
ਬੱਚੇ ਨੂੰ ਪਿਆਰ ਬੈਠਾ ਰਹਿੰਦਾ।
ਆਏਂ ਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਅਵਤਾਰ, ਸੂਆ ਦੂਜਾ?
ਦੂਜਾ ਸੂਆ ਜੀ, ਹਾਂਜੀ।
ਕਦੋਂ ਕੁ ਸੂਈ ਹੈ ਇਹ?
ਇਹ ਰਾਤ ਸੂਈ ਆ ਜੀ।
ਰਾਤ ਸੂਈ ਹੈ।
ਹਾਂਜੀ।
ਜੇਰ ਪੈ ਗਈ?
ਕੱਲ ਹੱਥ ਨੇ, ਹਾਂਜੀ, ਜੇਰ ਪੈ ਗਈ, ਸੱਤ ਕੁ ਵਜੇ ਸੂਈ ਆ ਰਾਤੀ।
ਉਰੇ ਰੋਕ ਲਓ ਜੀ, ਉਰੇ। ਠੀਕ ਹੈ।
ਇੱਥੇ ਖੜਾ ਬਈ।
ਤੇ ਕੀ ਰੇਟ ਕਰਤਾ ਜੀ ਇਹਦਾ ਆਪਾਂ?
ਰੇਟ ਇਹਦਾ ਇੱਕ ਮੁੱਲ ਤਾਂ ਇੱਕ ਪੰਦਰਾਂ ਜੀ, ਮਾਨਤਾਨ ਕਰ ਦਿਆਂਗੇ ਜੀ।
ਹਾਂਜੀ, ਮਾਨਤਾਨ ਹੋ ਜੂ। ਤੋਰੋ ਜੀ ਇੱਕ ਵਾਰੀ।
ਹਾਂਜੀ।
ਮਗਰ ਬੱਚਾ ਕੱਟਾ ਕੱਟੀ?
ਥੱਲੇ ਸਾਫ ਸੁਥਰੀ ਆ। ਰਾਤ ਵੀ ਦੋ ਢਾਈ ਕਿਲੋ ਬੋਲਾ ਕੱਢਤਾ ਸੀਗਾ ਜੀ।
ਮਗਰ ਕੱਟਾ ਕੱਟੀ?
ਮਗਰ ਕੱਟੀ ਆ ਜੀ।
ਮਗਰ ਕੱਟੀ ਆ ਜੀ, ਦੂਜੇ ਸੂਏ ਸੂਈ ਆ ਤੇ ਸਿਹਤ ਪੱਖੋਂ ਠੀਕ ਹੈ, ਕੱਦ ਵੀ ਠੀਕ ਹੈ ਤੇ ਥਣ ਵੀ ਦੀ ਪੂਰੀ ਸਾਫ਼ ਹੈ, ਜੇਰ ਪੈ ਚੁੱਕੀ ਹੈ। ਮੁੱਲ ਬਾਈ ਨੇ ਇੱਕ ਪੰਦਰਾਂ,
ਹਾਂਜੀ।
ਇੱਕ ਪੰਦਰਾਂ ਦੇ ਵਿੱਚੋਂ ਮਾਣ ਤਾਣ ਹੋ ਜੂ, ਹਨਾ?
ਹਾਂਜੀ, ਚਵਾਈ ਚਵਾਈ ਬਹੁਤ ਵਧੀਆ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਬਾਹਠ ਅੱਠ ਸੌ ਤੀਹ ਪਚਵੰਜਾ ਚਾਰ ਸੈਂਤੀ ਜੀ।
ਬਾਹਠ ਅੱਠ ਸੌ ਤੀਹ ਪਚਵੰਜਾ ਚਾਰ ਸੌ ਠੀਕ ਹੈ।
ਸੈਂਤੀ ਜੀ।
ਹਾਂ, ਤੋਰ ਦਿਓ ਜੀ ਇੱਕ ਵਾਰੀ। ਸਰੀਰ ਪੱਖੋਂ ਵੀ ਸੋਹਣੀ ਆ ਮਿੱਤਰੋ, ਕੱਦ ਕਾਠ ਵੀ ਠੀਕ ਹੈ ਤੇ ਦੂਜਾ ਸੂਆ ਆ, ਸਾਹਮਣੇ ਜੇਰ ਪਈ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।